ਲੱਖ ਪਰਦੇਸ ਹੋਵੇ, ਪਰ ਆਪਣਾ ਘਰ ਕਹਿੰਦੇ ਆ ਆਪਣਾ ਹੀ ਹੁੰਦਾ, ਤੇ ਆਪਣਾ ਪਿੰਡ ਵੀ। 4 ਸਾਲ ਕਿੱਦਾਂ ਲੰਘਾਏ ਆ ਮੈਂ, ਇਹ ਤੇ ਮੈਂ ਹੀ ਜਾਣਦਾ। ਅੱਜ ਮਾਂ ਨੂੰ ਜਾ ਕੇ ਸਰਪ੍ਰਾਈਜ਼ ਦਿੰਨੇ ਆ ਤੇ ਨਾਲੇ ਮਾਂ ਦੇ ਹੱਥਾਂ ਦਾ ਬਣਿਆ ਕੁਝ ਖਾਂਦੇ ਆ। ਮੈਂ ਤੇ ਸਾਰੀ ਜ਼ਿੰਦਗੀ ਐਵੇਂ ਪੈਸਿਆਂ ਪਿੱਛੇ ਭੱਜਦਾ ਰਿਹਾ ਹਾਂ ਤੇ ਹੱਥ ਵੀ ਕੁਛ ਨਹੀਂ ਆਇਆ। ਅੱਜ ਮਾਂ ਨੂੰ ਮਿਲਦੇ ਆ ਜਾ ਕੇ। ਆਪਣੇ ਘਰ ਪਹੁੰਚ ਗਏ ਨਾ, ਸਿਦਕ ਹੀ ਆ ਗਿਆ। ਹੁਣ ਘਰ ਦੇ ਦਾ ਰਿਐਕਸ਼ਨ ਵੇਖਦੇ ਆ ਵੀ ਇੱਕਦਮ ਵੇਖ ਕੇ ਮੈਨੂੰ ਕੀ ਕਹਿੰਦੇ ਆ। ਚੱਲ ਮਣਾ, ਖੜਕਾ ਦਰਵਾਜ਼ਾ।
ਕੌਣ ਆ ਗਿਆ ਵਾ? ਜੀਤੇ ਤੂੰ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਤੂੰ ਤਾਂ ਕਹਿੰਦਾ ਸੀ ਮੈਂ ਜੁਲਾਈ ਚ ਆਉਣਾ ਵਾ।
ਬਸ ਮੈਂ ਕਿਹਾ ਤੁਹਾਨੂੰ ਸਰਪ੍ਰਾਈਜ਼ ਦੇ ਦਈਏ ਕਿ ਕਿਉਂ, ਤੁਹਾਨੂੰ ਖੁਸ਼ੀ ਨਹੀਂ ਹੋਈ ਮੈਨੂੰ ਵੇਖ ਕੇ?
ਲੈ, ਖੁਸ਼ੀ ਤੇ ਪੁੱਤ ਬੜੀ ਹੋਈ ਆ, ਪਰ ਤੇਰੇ ਤੇ ਜੁਲਾਈ ਚ ਡਿੱਕਣ ਡੇ ਅਸੀਂ।
ਤੇ ਬਸ ਫਿਰ ਆ ਗਿਆ ਕਿ ਹੁਣ ਵੇਲੇ ਹੀ।
ਲੈ ਚੱਲ ਵਧੀਆ ਕੀਤਾ ਹੈਗਾ।
ਆਹ ਕਿਹੜਾ ਖਲਾਰਾ ਪਾਇਆ ਜੀ ਮੰਮੀ?
ਖਲਾਰਾ ਪੁੱਤ ਤੇਰਾ ਕਮਰਾ ਕੁਮਰਾ ਮੈਂ ਕਿਹਾ ਤਿਆਰ ਕਰਾਈਏ, ਤੇ ਤੂੰ ਤੇ ਜੁਲਾਈ ਚ ਆਉਣਾ ਸੀ ਤੇ ਮੈਂ ਕਿਹਾ ਚੱਲ ਆਉਂਦਿਆਂ ਨੂੰ ਤਿਆਰ ਹੋ ਜਾਊਗਾ, ਤੂੰ ਖਲਾਰੇ 'ਚ ਹੀ ਆ ਗਿਆ ਵਾ।
ਚਲੋ ਆਹ ਤੇ ਤੁਸੀਂ ਬੜੀ ਵਧੀਆ ਗੱਲ ਕੀਤੀ ਆ। ਕਿਉਂ, ਰਾਹੁਲ ਦਾ ਵਿਆਹ ਤੇ ਨਹੀਂ ਕਿਤੇ ਕਰਨ ਲੱਗੇ?
ਭਰਾ ਪਹਿਲੋਂ ਤੇਰਾ ਨੰਬਰ ਵਾ, ਪਹਿਲੋਂ ਤੇਰਾ ਕਰਾਂਗੇ, ਫੇਰ ਰਾਹੁਲ ਦੀ ਵਾਰੀ ਆਊਗੀ।
ਉਹ ਚਲੋ ਕਰ ਲਾਂਗੇ ਵਿਆਹ ਵੀ।
ਚੱਲ ਤੇ ਵਿਆਹ ਕਰਨਾ ਹੀ ਆ, ਦੱਸ ਹੁਣ ਕਰਨਾ ਨਹੀਂ ਆ? ਚੱਲ ਬਹਿ ਜਾ ਪੁੱਤ, ਮੈਂ ਪਾਣੀ ਲਿਆ ਕੇ ਆਉਣੀ ਆ।
ਹਾਂਜੀ।
ਲੈ ਪਾਣੀ। ਹੋਰ ਸੁਣਾ, ਠੀਕ ਠਾਕ ਰਿਹਾ ਸਫ਼ਰ?
ਬਸ ਵਧੀਆ ਕਿ ਅੱਜ ਕੱਲ੍ਹ ਤਾਂ ਸਿੱਧਾ ਹੀ ਕੰਮ ਆ।
ਆਹ।
ਉੱਥੋਂ ਹੀ ਟਿਕਟ ਆਨਲਾਈਨ ਬੁੱਕ ਕਰਾ ਲਈਦੀ ਆ ਤੇ ਏਅਰਪੋਰਟ ਤੋਂ ਚੁੱਕ ਲੈਂਦੇ ਆ। ਆ ਹੁਣ ਵੀ ਇੱਥੇ ਫਾਟਕ ਬੰਦ ਸੀ ਤੇ ਮੈਂ ਉਹਨੂੰ ਕੈਬ ਵਾਲੇ ਨੂੰ ਕਿਹਾ, ਮੈਂ ਕਿਹਾ ਇੱਥੇ ਲਾ ਦੇ ਭਰਾ, ਇਹ ਮੇਰਾ ਆਪਣਾ ਸ਼ਹਿਰ ਆ, ਮੈਂ ਮਿੰਟੋ ਮਿੰਟ ਘਰ ਪਹੁੰਚ ਜਾਣਾ ਤੁਰ ਕੇ।
ਆਹੋ ਚੱਲ ਕੋਈ ਨਹੀਂ।
ਹਾਂਜੀ।
ਹੋਰ ਕੰਮ ਕਾਰ ਠੀਕ ਚੱਲਦਾ ਵਾ?
ਕੰਮ ਕਾਰ ਦੀ ਕੀ ਦੱਸਾਂ ਮੰਮੀ, ਕੰਮ ਕਾਰ ਤੁਸੀਂ ਨਾ ਹੀ ਪੁੱਛੋ।
ਲੈ ਨਾ ਪੁੱਛੋ।
ਕੰਮ ਕਾਰ ਇਹ ਆ ਵੀ ਮਿਲਦਾ ਜਾਂਦਾ ਆ, ਉੱਥੇ ਆਪਣਾ ਘਰ ਦਾ ਰੈਂਟ ਨਿਕਲੀ ਜਾਂਦਾ ਤੇ ਥੋੜ੍ਹਾ ਬਹੁਤਾ ਆਪਣਾ ਕਰ ਲਈਦਾ। ਤੇ ਨਾਲੇ ਤੁਹਾਨੂੰ ਪਤਾ ਹੁਣ ਪੱਕੇ ਪੇਪਰ ਲੈਣੇ ਆ ਤੇ ਉੱਥੇ ਵੀ ਪੈਸੇ ਦੇਣੇ ਪੈਂਦੇ।
ਆਹੋ।
ਬਾਕੀ ਜੋ ਕੁਝ ਬਚਦਾ ਵਾ ਮੈਂ ਤੁਹਾਨੂੰ ਭੇਜ ਦਿੰਦਾ।
ਆਹੋ ਚੱਲ ਕੋਈ ਨਹੀਂ ਪੁੱਤ।
ਸਰੀ ਜਾਂਦਾ ਨਾ ਇੰਨਾ ਹੀ ਬੜਾ ਵਾ।
ਪੇਪਰ ਵੀ ਜ਼ਰੂਰੀ ਆ, ਜੇ ਇਦਾਂ ਰਹੀਏ ਤੇ ਕੱਢ ਦਿੰਦੇ ਫਿਰ।
ਹਾਂ, ਆਹੋ, ਤੇ ਉਹ ਤੇ ਜ਼ਰੂਰੀ ਆ। ਤੇ ਉਹ ਤੇ 4 ਸਾਲ ਹੋ ਗਏ ਤੈਨੂੰ ਗਏ ਨੂੰ, ਤੇ ਜਿੱਦਾਂ ਦਾ ਗਿਆ ਨਾ ਉਦਾਂ ਦਾ ਹੀ ਵਾਪਸ ਆਇਆ ਵਾ, ਮਾਸਾ ਨੀ ਕਿਤੇ ਬਦਲਿਆ ਬਾਹਰ ਜਾ ਕੇ।
ਉਹ ਮੰਮੀ, ਕੰਮਾਂ ਕਾਰਾਂ ਤੋਂ ਨਹੀਂ ਉੱਥੇ ਟਾਈਮ ਲੱਗਦਾ ਤੇ ਫੈਸ਼ਨ ਕੀ ਕੱਢਣੇ ਆ। ਨਾਲੇ ਤੁਹਾਨੂੰ ਪਤਾ ਮੈਂ ਸ਼ੁਰੂ ਤੋਂ ਇਦਾਂ ਦਾ, ਆਹ ਬੈਗ ਜਿਹਾ ਵੀ ਪਾਉਣਾ ਮੈਂ ਉੱਥੋਂ ਹੀ ਸਿੱਖਿਆ ਮੁੰਡਿਆਂ ਵੱਲ, ਨਹੀਂ ਤੇ ਮੈਨੂੰ ਕਿੱਥੇ ਇਹਨਾਂ ਚੀਜ਼ਾਂ ਦਾ ਚੱਜ ਆ।
ਹਾਂ, ਚਲ ਮਾੜਾ ਮੋਟਾ ਤੇ ਪਤਾ ਲੱਗੇ ਵੀ ਬਾਹਰੋਂ ਆਇਆ ਵਾ, ਤੇ ਉਹ ਤਾਂ ਬਦਲਿਆ ਹੀ ਨਹੀਂ ਜਰਾ ਵੀ।
ਇਹ ਤੇ ਹੈ ਜੀ। ਕਿੱਥੇ ਗਏ ਮੰਮੀ ਬਾਕੀ ਹੋਰ ਕੋਈ ਯਾਰ ਕੋਈ ਨਹੀਂ ਲੱਭਣ ਡਿਆ।
ਡੈਡੀ ਤੇਰੇ ਤੇ ਮਾੜਾ ਜਿਹਾ ਬਾਜ਼ਾਰ ਨੂੰ ਗਏ ਆ, ਤੇ ਉਹ ਮੁੰਡੇ ਇੱਥੇ ਹੀ ਹੋਣੇ ਆ ਕਿਤੇ।
ਮਾਰੋ ਆਵਾਜ਼ ਇੱਕ ਅੱਧੇ ਨੂੰ, ਵੇਖੀਏ ਗੱਪ ਸ਼ੱਪ ਤੇ ਲਈਏ, ਕਿੱਡੇ ਕੁ ਹੋਏ ਆ, 4 ਸਾਲਾਂ 'ਚ ਬਦਲਿਆ ਕਿ ਨਹੀਂ।
ਆਹੋ, ਮਾਰਦੀ ਆ।
ਇਹ ਮੈਨੂੰ ਸੁੱਤੇ ਲੱਗਣ ਡੇ ਹਾਲੇ ਤੱਕ, ਮੈਂ ਕਿੱਥੋਂ ਆ ਗਿਆ ਤੇ ਅੰਦਰਾਂ ਚੋਂ ਨਿਕਲਣ ਡੇ।
ਹਾਂ ਵੇਖ, ਅਜੇ ਤੱਕ ਸੁੱਤਾ ਹੀ ਉਹ। ਇਹਨੂੰ ਮੈਂ ਆਖਿਆ ਚੱਲ ਛੁੱਟੀ ਕਰ ਲਈ ਤੂੰ ਤੇ ਮਿਸਤਰੀ ਦੇ ਲਾਗੇ ਕੋਈ ਕੰਮ ਕਾਰ ਕਰਾਵੀਂ, ਤੇ ਇਹਨੂੰ ਵੇਖ ਕੋਈ ਪਤਾ ਹੀ ਵੀ ਮੈਂ ਕੋਈ ਕੰਮ ਕਰਨਾ ਕਿ ਨਹੀਂ। ਮਨਜੋਤ ਵੀ ਉੱਠ ਜਾ, ਟਾਈਮ ਕਿੰਨਾ ਹੋ ਗਿਆ ਵਾ। ਉਹ ਵੇਖ ਬਾਹਰ ਜੀਤਾ ਆ ਗਿਆ ਈ ਉਹ। ਉੱਠ ਤਾਂ।
ਮੰਮੀ, ਮੈਨੂੰ ਪਤਾ ਵਾ ਜੀਤੇ ਭਾਣੇ ਜੁਲਾਈ ਚ ਆਉਣਾ ਵਾ। ਤੁਸੀਂ ਕੰਮ ਕਰਾਉਣ ਦੇ ਮਾਰੇ ਮੈਨੂੰ ਠਾਲੀ ਜਾਂਦੇ ਜੀ। ਕੋਈ ਗੱਲ ਨਹੀਂ, ਘਰੇ ਹੀ ਆ, ਘੰਟਾ ਹਟ ਕੇ ਕਰ ਲੂੰਗਾ।
ਵੇ ਮੈਂ ਝੂਠ ਨਹੀਂ ਬੋਲਣ ਦੀ, ਉੱਠ ਜਾ ਤਾਂ। ਉਹ ਬਾਹਰ ਆ ਕੇ ਡਰਾਇੰਗ ਰੂਮ 'ਚ ਬੈਠਾ ਵਾ, ਮਿਲ ਲਾ ਉੱਠ ਕੇ ਉਹਨੂੰ, ਕਿੰਨੇ ਚਿਰਾਂ ਬਾਅਦ ਆਇਆ ਵਾ। ਤੇਰੀ ਨੀਂਦ ਨਹੀਂ ਖੁੱਲਣ ਡਈ। ਚੱਲ ਉੱਠ ਤਾਂ, ਆ ਚੱਲੀਏ।
ਮੰਮੀ, ਮੰਮੀ ਸੱਚੀ ਆਇਆ?
ਆਹੋ, ਸੱਚੀ ਆਇਆ ਵਾ, ਵੇਖ ਤੇ ਸਹੀ ਜਾ ਕੇ। ਆ ਜਾ।
ਜੀਤੇ ਵੀਰ, ਜੀਤੇ ਵੀਰ ਕਰ।
ਉਹ ਕਿੱਦਾਂ, ਠੀਕ ਠਾਕ ਆ?
ਤੁਸੀਂ ਸੁਣਾਓ, ਠੀਕ ਠਾਕ ਜੀ?
ਬਸ ਵਧੀਆ। ਇੰਨੀ ਦੁਪਹਿਰ ਚੜੀ, ਕੀ ਸੁੱਤਾ?
ਹਾਂਜੀ, ਤੁਸੀਂ ਤੇ ਜੁਲਾਈ ਵੀ ਨਹੀਂ ਆਉਣਾ ਸੀ।
ਲੈ ਦੱਸ, ਉਹ ਸਾਰੇ ਇੱਕੋ ਗੱਲ ਪੁੱਛੀ ਜਾਂਦੇ ਜੁਲਾਈ ਮਹੀਨਾ, ਉਹ ਤੁਹਾਨੂੰ ਖੁਸ਼ੀ ਨਹੀਂ ਹੋਈ ਭਰਾ ਤੁਹਾਡਾ ਪਹਿਲੇ ਆ ਗਿਆ?
ਨਹੀਂ, ਖੁਸ਼ੀ ਦੀ ਬੜੀ ਹੋਈ ਆ।
ਤੇ ਅੱਜ ਤੂੰ ਗਿਆ ਨਹੀਂ ਕਿ ਸਕੂਲੇ?
ਵੀਰ, ਬਾਹਰ ਕੰਮ ਨਹੀਂ ਲੱਗਾ ਤੇ ਫਿਰ ਕੰਮ ਕੁਮ ਕਰਾਉਣਾ ਸੀ ਤੇ ਮੰਮੀ ਕਹਿੰਦੇ ਅੱਜ ਰਹਿਣ ਦੇ।
ਆਹੋ, ਚੱਲ ਤੇਰੀ ਮੌਜ ਲੱਗ ਗਈ, ਇੱਕ ਦਿਨ ਛੁੱਟੀ ਹੋ ਗਈ ਤੈਨੂੰ। ਹੋਰ ਕਿੱਦਾਂ, ਪੜ੍ਹਾਈ ਚੰਗੀ ਚੱਲੀ ਜਾਂਦੀ ਆ?
ਵੀਰ, ਪੜ੍ਹਾਈ ਤੇ ਚੰਗੀ ਚੱਲਣ ਦੀ ਆ। ਐਤਕੀ ਸਾਲ ਪਲੱਸ 2 ਹੋ ਜਾਣੀ ਆ ਤੇ ਉਸ ਤੋਂ ਬਾਅਦ ਨਾਲ ਹੀ ਪੀਟੀ ਕਰਕੇ ਤੇ ਆਸਟ੍ਰੇਲੀਆ ਚੱਲ ਜਾਣਾ ਸੀ।
ਉਹ ਪਹਿਲੇ ਕਰ ਤੇ ਲੈ, ਬਾਹਰ ਬੂਰ ਐਡਾ ਕੋਈ ਸੌਖੇ ਨਹੀਂ ਕੰਮ ਹੈਗੇ।
ਨਹੀਂ ਨਹੀਂ।
ਤੁਸੀਂ ਸਮਝਦੇ ਵੀ ਖਰੇ ਪੱਤੇ ਹੀ ਐ ਲਾ ਲੈਣੇ ਆ ਤੇ ਜੇਬ 'ਚ ਪੈ ਜਾਣੇ ਆ, ਬੜੀਆਂ ਮਿਹਨਤਾਂ ਨੇ ਬਾਹਰ।
ਅੱਛਾ ਅੱਛਾ।
ਜਿਸ ਹਿਸਾਬ ਨਾਲ ਤੂੰ ਇੱਥੇ 2 ਵਜੇ ਤੱਕ ਸੁੱਤਾ ਨਾ, ਇੰਨੇ ਚਿਰ ਨੂੰ ਨਿਆਣੇ ਅੱਧੀ ਅੱਧੀ ਦਿਹਾੜੀ ਲਾ ਲੈਂਦੇ ਉੱਥੇ।
ਬਹੁਤੇ ਕਿੰਨੇ ਕੁ ਵਜੇ ਉੱਠਦੇ ਜੀ?
ਉੱਥੇ ਸੌਣ ਉੱਠਣ ਦਾ ਟਾਈਮ ਹੀ ਕੋਈ ਨਹੀਂ, ਤੁਹਾਨੂੰ ਜਦੋਂ ਕੰਮ ਮਿਲ ਗਿਆ ਤੁਹਾਨੂੰ ਨਿਕਲਣਾ ਪੈਣਾ।
ਚਲੋ ਉਹ ਤੇ ਗੱਲ ਠੀਕ ਆ, ਪਰ ਜਿਹੜਾ ਤੁਹਾਨੂੰ ਮੈਂ ਕੰਮ ਕਿਹਾ ਸੀ ਕੀਤਾ ਜੇ?
ਕੰਮ? ਉਹ ਕਿਹੜੇ ਕੰਮ ਦੀ ਗੱਲ ਕਰਨ ਡਿਆ ਤੂੰ?
ਭਾਜੀ, ਮੈਂ ਤੁਹਾਨੂੰ ਫੋਨ ਨਹੀਂ ਲਾਉਂਦਾ ਰਿਹਾ? ਤੁਸੀਂ ਆਪੇ ਤੇ ਮੈਨੂੰ ਲਾਰਾ ਲਾਇਆ ਸੀ ਕਿ ਤੈਨੂੰ ਫੋਨ ਲੈ ਕੇ ਦਊਂਗਾ ਆਈਫੋਨ।
ਓਏ ਉਹ ਤੇ ਮੈਂ ਕਿਤੇ ਉਦਾਂ ਹੀ ਗੱਲ ਕਰਤੀ ਹੋਣੀ, ਤੂੰ ਤਾਂ ਗੱਲ ਹੀ ਫੜ ਲਈ ਆ। ਉਹ ਮੰਮੀ ਨਾਲ ਤੈਨੂੰ ਫੋਨ ਦਿੱਤਾ ਹੀ ਆ ਕਰਨ ਸੁਰਨ ਨੂੰ।
ਭਾਜੀ, ਇਹ ਕਿੱਦਾਂ ਦੀ ਗੱਲ ਕਰਦੇ ਜੀ? ਮੈਂ ਸਾਰੇ ਆਪਣੇ ਯਾਰਾਂ ਦੋਸਤਾਂ 'ਚ ਰੌਲਾ ਪਾਤਾ ਵਾ ਕਿ ਮੇਰਾ ਭਰਾ ਇਟਲੀ ਤੋਂ ਆਉਂਦਾ ਮੇਰੇ ਜੋਗਾ ਆਈਫੋਨ ਲੈ ਕੇ।
ਤੇ ਕੋਈ ਗੱਲ ਨਹੀਂ, ਫਿਰ ਉਹਨਾਂ ਯਾਰਾਂ ਦੋਸਤਾਂ ਨੂੰ ਕਹਿ ਦੀ ਜਾ ਕੇ ਵੀ ਭਰਾ ਮੇਰਾ ਕਹਿੰਦਾ ਪਹਿਲੇ ਚਾਰ ਜਮਾਤਾਂ ਪੜ੍ਹ ਲੈ, ਲੈ ਦਾਂਗੇ ਤੈਨੂੰ ਆਈਫੋਨ ਵੀ। ਉਹ ਨਾਲੇ ਐਡਾ ਵੱਡਾ ਫੋਨ ਰੱਖ ਕੇ ਤੂੰ ਕੀ ਰੀਲਾਂ ਬਣਾਉਣੀਆਂ?
ਭਾਜੀ, ਰੀਲਾਂ ਦੀ ਥੋੜੀ ਗੱਲ ਆ। ਅਰਸ਼ ਜਿਹੜਾ ਮੇਰੇ ਨਾਲ ਪੜਦਾ ਵਾ, ਉਹਦਾ ਭਰਾ ਵੀ ਇਟਲੀ ਹੈ, ਤੁਹਾਨੂੰ ਪਤਾ, ਤੇ ਉਹਦੇ ਭਰਾ ਨੇ ਵੀ ਉਹਨੂੰ ਆਈਫੋਨ ਭੇਜਿਆ ਵਾ। ਤੇ ਮੈਂ ਉਹਨੂੰ ਵੀ ਕਿਹਾ ਬੈਠਾ ਵਾਂ ਕਿ ਮੇਰੇ ਭਰਾ ਨੇ ਵੀ ਆਈਫੋਨ ਲੈ ਕੇ ਆਉਣਾ, ਤੇ ਉਹਨਾਂ ਨੇ ਮੈਨੂੰ ਉਹਨੂੰ ਮਖੌਲ ਕਰਨੇ ਆ।
ਉਹ ਜਿਹੜੇ ਅਰਸ਼ ਦੀ ਤੂੰ ਗੱਲ ਕਰਦਾ ਨਾ, ਉਹ ਘਰੋਂ ਪਹਿਲੇ ਜੱਦੀ ਸੌਖੇ ਨੇ, ਚੰਗਾ ਭਲਾ ਤੈਨੂੰ ਪਤਾ ਆ। ਉਹ ਸਾਰੇ ਪੈਸੇ ਕੋਲੋਂ ਲਾ ਕੇ ਗਏ ਆ ਤੇ ਮੈਨੂੰ ਤਾਂ ਮੰਮੀ ਹੁਣਾਂ ਨੇ ਪਹਿਲੇ ਬੜਾ ਔਖਾ ਹੋ ਕੇ ਭੇਜਿਆ। ਤੇ ਜੇ ਤੇਰੇ ਵਾਂਗੂ ਮੈਂ ਵੀ ਆਈਫੋਨਾਂ ਦੀਆਂ ਜਿੱਦਾਂ ਕਰਨ ਲੱਗ ਪਾ ਨਾ, ਤੇ ਫਿਰ ਲੱਥ ਗਏ ਕਰਜ਼ੇ, ਫਿਰ ਬਣ ਗਏ ਘਰ। ਥੋੜਾ ਦਿਮਾਗ ਤੋਂ ਕੰਮ ਲੈ, ਕੋਈ ਨਹੀਂ ਤੈਨੂੰ ਮਜ਼ਾਕ ਕਰਦਾ। ਉਹ 2-4 ਮਹੀਨੇ ਖਲੋ ਜਾ, ਤੈਨੂੰ ਵਧੀਆ ਕੈਮਰੇ ਵਾਲਾ ਫੋਨ ਲੈ ਦਾਂਗੇ। ਐਦਾਂ ਨਹੀਂ ਖਹਿੜੇ ਪਈਦਾ ਹੁੰਦਾ।
ਚਲੋ ਠੀਕ ਆ, ਨਾ ਤੇ ਨਾ ਸਹੀ।
ਤੂੰ ਦੱਸ, ਇੰਨੇ ਚਿਰਾਂ ਬਾਅਦ ਆਇਆ, ਕੋਈ ਤੂੰ ਮੋਹ ਪਿਆਰ ਵਾਲੀ ਗੱਲ ਕਰ, ਕੋਈ ਘਰ ਦੀ ਗੱਲ ਕਰ, ਕੋਈ ਆਪਣੇ ਬਾਰੇ ਦੱਸ। ਪੈਂਦੜੀ ਆਈ ਫੋਨ ਲੈ ਆ ਤੇ ਉਹ ਲੈ ਆ, ਉਹ ਲੈ ਆ।
ਉਹ ਜੀਤੇ ਭਾ, ਕੀ ਹਾਲ ਚਾਲ ਆ?
ਉਹ ਬੱਲੇ ਰਾਹੁਲ, ਕਿੱਦਾਂ, ਠੀਕ ਠਾਕ ਆ?
ਵਧੀਆ ਵਧੀਆ।
ਹੋਰ ਸੁਣਾ।
ਬਸ ਵਧੀਆ ਵਧੀਆ।
ਹੁਣ ਆਇਆ ਕੰਮ ਤੋਂ?
ਆਹੋ, ਲੇਟ ਹੋ ਗਿਆ ਹਾਂ। ਮੰਮੀ ਦਾ ਫੋਨ ਆਇਆ ਸੀ ਮੈਨੂੰ ਵੀ ਜੀਤਾ ਆਇਆ ਵਾ।
ਅੱਛਾ, ਲੈ ਦੱਸ, ਮੈਂ ਕਿਹਾ ਵੀ ਭਰਾ ਨੂੰ ਸਰਪ੍ਰਾਈਜ਼ ਦੇਵਾਂਗਾ।
ਆ।
ਉਹ ਮੰਮੀ ਵੀ ਗੱਲ ਦੱਸਣ ਨਹੀਂ ਦਿੰਦੀ, ਮੰਮੀ ਨੂੰ ਗੱਲ ਨਹੀਂ ਪਾਈਦੀ ਕੋਈ।
ਹੋਰ ਸੁਣਾ?
ਹੋਰ ਬਸ ਵਧੀਆ। ਕੰਮ ਕਾਰ ਕਿੱਦਾਂ ਤੇਰਾ?
ਠੀਕ ਹੈ, ਤੈਨੂੰ ਪਤਾ ਹੀ ਆ, 8-9 ਹਜ਼ਾਰ ਮਿਲ ਰਿਹਾ ਵਾ।
ਕੰਮ ਕਾਰ ਤੇ ਯਾਰ ਰਹੇ ਵੀ ਨਹੀਂ ਆ, ਉਧਰ ਵੀ ਇਹੀ ਹਾਲ ਆ ਕਿ।
ਸਹੀ ਗੱਲ ਹੈ ਜੀਤੇ ਭਾ। ਮੇਰੀ ਗੱਲ ਸੁਣ, ਕਿੰਨਾ ਚਿਰ ਹੋ ਗਿਆ ਵਾ ਤੂੰ ਕਹਿਣਾ ਮੈਂ ਤੇਰੇ ਕਾਗਜ਼ ਅੱਜ ਲਾਏ ਆ, ਕੱਲ੍ਹ ਲਾਏ ਆ। ਘੱਟੋ ਘੱਟ ਜਿਉਂਦਾ ਤੂੰ ਗਿਆ ਵਾ, 4 ਸਾਲ ਗਏ ਤੈਨੂੰ ਹੋ ਗਏ ਆ, ਠੀਕ ਆ, ਤੇ ਸਾਲ ਮੈਨੂੰ ਹੋ ਗਿਆ ਵਾ। ਤੈਨੂੰ ਕਹਿੰਦੇ ਨੇ ਮੇਰੀ ਵੀ ਗੱਲ ਬਣਾ ਦੇ, ਮੇਰੀ ਵੀ ਗੱਲ ਬਣਾ ਦੇ। ਤੂੰ ਕਹਿ ਦਿੰਦਾ ਵਾ ਵੀ ਅੱਜ ਕਾਗਜ਼ ਲਾਤੇ ਆ, ਕੱਲ੍ਹ ਕਾਗਜ਼ ਲਾਤੇ ਆ, ਤੇ ਮੇਰੀ ਗੱਲ ਤੇ ਬਣ ਨਹੀਂ ਡਈ ਆ। ਹੁਣ ਫੇਸਬੁੱਕ ਤੇ ਵੇਖੀਦਾ ਨਾ ਵੀ ਲੋਕੀ ਝੱਟ ਹੀ ਗੱਲਬਾਤ ਕਰਕੇ ਚੱਲ ਜਾਂਦੇ ਬਾਹਰ, ਤੇ ਮੈਂ ਤੇ ਫੇਰ ਇੱਥੇ ਦਾ ਇੱਥੇ ਹੀ ਰਹਿ ਗਿਆ ਵਾਂ।
ਰਾਹੁਲ, ਤੇਰੇ ਸਾਹਮਣੇ ਮੈਂ ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ ਤੇ ਹੈਗੀ ਆ। ਉਹ ਬਾਕੀ ਬਾਹਰ ਦਾ ਜਦੋਂ ਕਰਮਾਂ 'ਚ ਹੋਣਾ ਨਾ, ਉਦੋਂ ਹੀ ਲੱਗਣਾ। ਜਦੋਂ ਮੈਂ ਫਾਈਲ ਲਾਈ ਸੀ ਅੱਜ ਤੋਂ 4 ਸਾਲ ਪਹਿਲੇ, ਤੈਨੂੰ ਯਾਦ ਹੀ ਆ ਕਿੰਨਾ ਖੱਜਲ ਹੋਇਆ ਮੈਂ ਸਾਲ, ਤੇ ਫਿਰ ਜਾ ਕੇ ਮੇਰਾ ਬਣਿਆ ਸੀ। ਉਹ ਤੇਰਾ ਮੈਂ ਕੀਤਾ ਅਪਲਾਈ, ਹੁਣ ਉਹ ਰਿਜੈਕਟ ਕਰ ਦਿੰਦੇ, ਉਹ 'ਚ ਮੇਰਾ ਥੋੜੀ ਕਸੂਰ ਆ।
ਤੁਸੀਂ ਬਸ ਇੰਡੀਆ 'ਚ ਬਹਿ ਕੇ ਰਾਤ ਫੇਸਬੁੱਕ ਵੇਂਹਦੇ ਰਹਿੰਦੇ ਜੇ ਵੀ ਇਹਦਾ ਵੀਜ਼ਾ ਆ ਗਿਆ 20 ਦਿਨਾਂ ਬਾਅਦ, ਇਹਦਾ 5 ਦਿਨਾਂ ਬਾਅਦ ਆ ਗਿਆ। ਉਹ ਯਾਰ, ਸੋਸ਼ਲ ਮੀਡੀਆ ਤੇ ਸਾਰੇ ਏਜੰਟ ਝੂਠ ਬੋਲਦੇ ਆ, ਅਸਲੀਅਤ ਕੁਝ ਹੋਰ ਹੁੰਦੀ ਆ।
ਜੀਤੇ ਭਾ, ਮੇਰੇ ਨਾਲ ਦੇ ਮੁੰਡੇ ਪੜ੍ਹਦੇ ਸੀ, ਅੱਠਵੀਂ ਅੱਠਵੀਂ ਉਹਨਾਂ ਨੇ ਕੀਤੀ ਸੀਗੀ, ਠੀਕ ਆ। ਮੈਂ ਤਾਂ ਫਿਰ ਵੀ ਪਲੱਸ 2 ਕੀਤੀ ਆ। ਭਰਾ ਦਾ ਭਰਾ ਸਾਥ ਦਿੰਦਾ ਵਾ। ਨਾਲੇ ਤੂੰ ਤੇ ਉੱਥੇ ਰਹਿੰਦਾ ਵਾ, ਤੈਨੂੰ ਤਾਂ ਸਾਰੀ ਗੱਲ ਦਾ ਪਤਾ ਵਾ। ਜੇ ਤੂੰ ਚਾਹਵੇਂ ਨਾ ਤੇ ਤੂੰ ਮੈਨੂੰ ਅਗਲੇ ਦਿਨ ਹੀ ਸੱਦ ਸਕਦਾ ਵਾ, ਪਰ ਨਹੀਂ, ਤੂੰ ਕੋਸ਼ਿਸ਼ ਹੀ ਨਹੀਂ ਕਰਦਾ ਤੇ ਕਰਨਾ ਕੀ ਆ।
ਉਹ ਰਾਹੁਲ, ਜਿਨ੍ਹਾਂ ਦੀਆਂ ਤੂੰ ਗੱਲਾਂ ਕਰਨਾ ਨਾ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਗਿਆਂ ਨੂੰ ਕੋਈ 20-20 ਸਾਲ ਹੋ ਗਏ ਆ। ਉਹ ਮੈਨੂੰ ਤਾਂ ਸਾਰੇ 4 ਕੁ ਸਾਲ ਹੋ ਗਏ, ਮੈਂ ਤੇ ਆਪ ਨਵਾਂ ਨਵਾਂ, ਮੈਨੂੰ ਤਾਂ ਆਪ ਕਈਆਂ ਗੱਲਾਂ ਦੀ ਸਮਝ ਨਹੀਂ ਗਈ। ਉਹ ਜੇ ਮੇਰੇ ਹੱਥ ਵੱਸ ਹੋਵੇ ਨਾ ਭਰਾ ਮੇਰਿਆ, ਤੇ ਮੈਂ ਸਾਰਾ ਟੱਬਰ ਉੱਥੇ ਬਹਾਇਆ ਹੋਵੇ। ਤੇ ਕੋਈ ਗੱਲ ਨਹੀਂ, ਤੂੰ ਸਾਲ ਕੁ ਰੁਕ, ਮੇਰੀ ਮਾੜੀ ਜਿਹੀ ਉੱਥੇ ਸੈਟਿੰਗ ਹੋ ਲੈਣ ਦੇ। ਮੈਂ ਐਤਕੀ ਪੱਕੇ ਪੈਰੀਂ ਅਪਲਾਈ ਕਰਨਾ, ਤੇ ਜੇ ਨਾ ਨਾ ਗੱਲ ਬਣੀ ਤੇ ਭਾਵੇਂ ਤੈਨੂੰ ਇੱਥੋਂ ਵਿਆਹ ਕਰਕੇ ਨਾ ਖੜਨਾ ਪਵੇ, ਐਤਕੀ ਤੈਨੂੰ ਪਹੁੰਚਾ ਦੇਵਾਂਗਾ ਉੱਥੇ।
ਚੱਲ ਕੋਈ ਨਹੀਂ ਭਰਾ ਮੇਰਾ, ਵੇਖ ਲਾਂਗੇ ਵੀ। ਤੇ ਮੇਰੀ ਗੱਲ ਸੁਣ, ਮੇਰੇ ਦਫ਼ਤਰ ਨਾ ਪਾਰਟੀ ਆ, ਤੇ ਇਦਾਂ ਕਰ, ਮੰਮੀ ਉਹਨਾਂ ਨਾਲ ਗੱਲ ਨਾ ਕਰੀ ਤੇ ਮੈਨੂੰ ਰੁਪਈਆ 5000 ਦੇ ਹਾਂ।
ਉਹ ਰਾਹੁਲ, ਹਲੇ ਤੇ ਮੈਨੂੰ 2-4 ਘੰਟੇ ਹੋਏ ਆ ਆਏ ਨੂੰ। ਉਹ ਮੇਰੇ ਕੋਲ ਸਾਰੀ ਕਰੰਸੀ ਉਧਰ ਦੀ ਆ। ਹੁਣ ਮੈਂ ਨਹਾ ਧੋ ਕੇ ਸ਼ਾਮ ਨੂੰ ਨਿਕਲਾਂਗਾ ਤੇ ਉੱਥੋਂ ਮਨੀ ਐਕਸਚੇਂਜ ਕਰਾਵਾਂਗਾ ਤੇ ਫਿਰ ਦਾ ਹਲੇ ਮੇਰੇ ਕੋਲ ਪੈਸੇ ਹੀ ਨਹੀਂ ਆ ਤੇ।
ਉਹ ਜੀਤੇ ਭਾ, ਤੇਰੇ ਕੋਲ ਹੈ ਹੀ ਕੱਖ ਨਹੀਂ ਆ।
ਉਹ ਦੇ ਦਾਂਗਾ, ਟੈਨਸ਼ਨ ਕਿਉਂ ਲੈਂਦੇ ਆ ਤੂੰ? ਹਲੇ ਪਾਰਟੀ ਆ ਗਈ ਏ, ਕੋਈ ਗੱਲ ਨਹੀਂ, ਤੂੰ ਜਾ ਕੱਪੜੇ ਕੁਪੜੇ ਬਦਲ ਅੰਦਰ।
ਚੱਲ ਠੀਕ ਆ।
ਯਾਰ, ਇਹਨਾਂ ਨੂੰ ਭਰਾ ਦੇ ਆਏ ਦਾ ਕੋਈ ਚਾਅ ਹੀ ਨਹੀਂ ਆ। ਕਿਸੇ ਨੂੰ ਆਈਫੋਨ ਚਾਹੀਦਾ ਤੇ ਕੋਈ 5000 ਮੰਗਣ ਡਿਆ। ਵੀ ਕੋਈ ਚਾਅ ਕਰੋ, ਭਰਾ ਏਡੀ ਦੂਰੋਂ ਆਇਆ। ਲੋਕਾਂ ਦੇ ਭਰਾ ਇੰਨੇ ਖੁਸ਼ ਹੁੰਦੇ ਤੇ ਮੇਰੇ ਭਰਾਵਾਂ ਨੂੰ ਤਾਂ ਕੋਈ ਚਾਅ ਹੀ ਨਹੀਂਗਾ। ਇਹਨਾਂ ਤਾਂ ਮੈਨੂੰ ਇਦਾਂ ਹੀ ਤੰਗ ਕਰ ਮਾਰਿਆ, ਮੈਂ ਹੁਣ ਕਿੱਥੋਂ ਇਹਨੂੰ 5000 ਰੁਪਈਆ ਦੇਵਾਂ? ਚੱਲ ਕੋਈ ਗੱਲ ਨਹੀਂ, ਆਪੇ ਮੰਮੀ ਨੇ ਟਾਲ ਟੋਲ ਲੈਣਾ ਇਹਨੂੰ। ਮੈਂ ਤਾਂ ਲੱਕ ਸਿੱਧਾ ਕਰਾਂ, ਮੈਂ ਤਾਂ ਕਿਹਾ ਸੀ ਵੀ ਘਰ ਜਾ ਕੇ ਸਿਖਾਲੇ ਹੋਵਾਂਗੇ, ਇਹਨਾਂ ਮੈਨੂੰ ਲੱਗਦਾ ਹੋਰ ਔਖਾ ਕਰ ਦੇਣਾ। ਆਏ ਰੱਬਾ। ਹੋਰ ਸੁਣਾ ਮਨਦੀਪ, ਠੀਕ ਠਾਕ ਆ?
ਵਧੀਆ ਵਧੀਆ ਜੀਤੇ, ਤੂੰ ਸੁਣਾ।
ਬਹੁਤ ਵਧੀਆ। ਆਇਆ ਕੰਪਨੀ ਦਾ ਕੋਈ ਫੋਨ ਕਿ ਨਹੀਂ?
ਆਹੋ, ਕੰਪਨੀ ਦਾ ਫੋਨ ਆਇਆ, ਦੱਸਣ ਹੀ ਆਇਆ ਤੈਨੂੰ। ਮੈਂ ਤੇ ਕਰਾ ਲਈ ਆ ਟਿਕਟ।
ਹਾਂ ਹਾਂ।
ਅਗਲੇ ਸ਼ੁੱਕਰਵਾਰ ਦੀ ਟਿਕਟ ਆ ਮੇਰੀ। ਰਹਿ ਗਏ 5-6 ਦਿਨ ਰਹਿ ਗਏ ਆ, ਅੱਜ ਐਤਵਾਰ।
ਯਾਰ, ਮੇਰਾ ਵੀ ਪਲਾਨ ਬਣ ਡਿਆ, ਮੈਂ ਤੈਨੂੰ ਸੱਚੀ ਗੱਲ ਦੱਸਾਂ ਤੇ।
ਨਹੀਂ, ਤੂੰ ਸੁਣਾ, ਛੁੱਟੀ ਕਿੱਦਾਂ ਲੰਘਣ ਡਈ ਤੇਰੀ?
ਛੁੱਟੀ ਦਾ ਯਾਰ ਮੈਂ ਤੈਨੂੰ ਕੀ ਦੱਸਾਂ, ਆ ਜਿਹੜੇ ਇੰਡੀਆ 'ਚ ਰਹਿੰਦੇ ਆ ਨਾ, ਇਹਨਾਂ ਸਮਝਿਆ ਵੀ ਖਰੇ ਬਾਹਰ ਨਾ ਐਵੇਂ ਨੋਟ ਮਿਲ ਜਾਂਦੇ ਆ।
ਹੂੰ। ਉਹ ਹੈ ਇਦਾਂ ਹੀ ਆ, ਸੋਚਦੇ ਇਦਾਂ ਹੀ ਆ, ਮੈਂ ਵੀ ਇਹੋ ਚੀਜ਼ ਵੇਖੀ।
ਹਲੇ ਮੈਂ ਬੂਹੇ 'ਚ ਵੜਿਆ ਹੀ ਆ ਮਹੀਨਾ ਪਹਿਲੇ, ਜਦੋਂ ਆਉਂਦੇ ਨਿੱਕਾ ਕਹਿੰਦਾ ਭਾਜੀ ਆਈਫੋਨ ਲਿਆਂਦਾ ਜੀ ਮੇਰੇ ਜੋਗਾ।
ਹੂੰ ਹੂੰ। ਅੱਛਾ।
ਵੀ ਆਈਫੋਨ ਮੈਂ ਠੀਕਰੀਆਂ ਨਾਲ ਲੈ ਆਉਣੇ ਉੱਥੇ। ਉਹ ਉਦਣ ਦਾ ਮੂੰਹ ਵਟਿਆ ਹੀ ਉਹਨੇ।
ਲੈ।
ਤੇ ਜਿਹੜਾ ਵੱਡਾ ਹੀ ਉਹ ਵਿਚਕਾਰਲਾ ਮੇਰੇ ਨਾਲ ਛੋਟਾ, ਉਹ ਆਉਂਦੇ ਮੈਨੂੰ ਕਹਿੰਦਾ ਤੂੰ ਦੋ ਵਾਰੀ ਮੇਰੀ ਫਾਈਲ ਲਾਈ, ਮੇਰੀ ਫਾਈਲ ਨਹੀਂ ਲੱਗੀ, ਮੇਰਾ ਰਿਜੈਕਟ ਹੋ ਗਿਆ, ਮੈਂ ਫੇਸਬੁੱਕਾਂ ਵੇਖਣਾ ਉੱਥੇ ਵੀਜ਼ੇ ਆਉਂਦੇ ਆ।
ਹੂੰ। ਉਹ ਕਿਸੇ ਵੇਲੇ ਨਹੀਂ ਆਉਂਦਾ, ਉਹ ਤੇ ਪਤਾ ਹੀ ਆ ਹੁਣ ਹਰ ਇੱਕ ਦੀ ਕਿਸਮਤ ਤੇ ਨਹੀਂ ਹੁੰਦਾ ਦਾਣਾ ਪਾਣੀ 'ਚ।
ਉਹ ਇਹ ਰਾਤ ਵੇਂਹਦੇ ਰਹਿੰਦੇ ਨਾ, ਵਿਹਲੇ ਹੀ ਰਹਿੰਦੇ, ਫੇਸਬੁੱਕਾਂ ਵੇਂਹਦੇ ਆ ਵੇ ਇਹਦਾ ਆ ਗਿਆ। ਉਹ ਮੈਂ ਕਿਹਾ ਭਰਾ ਮੇਰਿਆ ਕੋ ਬਾਹਰ ਰਹਿਣਾ ਸੌਖਾ ਨੀਗਾ।
ਆਹੋ, ਨਾਲੇ ਇਹਦਾ ਤੂੰ ਟਰਾਈ ਕੀਤਾ ਸੀ, ਉੱਥੇ ਨਹੀਂ ਗੱਲ ਬਣੀ ਤੇ ਉਹ 'ਚ ਫਿਰ ਤੇਰਾ ਕੀ ਕਸੂਰ ਇਹਦੇ 'ਚ?
ਉਹ ਮੁੰਡੇ ਯੰਗ ਆ, ਸਮਝਦੇ ਨਹੀਂ ਕਿਸੇ ਦੀ ਗੱਲ।
ਤੇ ਤੂੰ
ਨਾਲੇ ਅਸੀਂ ਕਿਹੜਾ ਸੌਖੇ ਤੇਰੇ ਸਾਹਮਣੇ ਉੱਥੇ ਬੈਠੇ ਆ।
ਨਹੀਂ ਤੂੰ ਦੱਸਿਆ ਨਹੀਂ ਇਹਨਾਂ ਨੂੰ ਵੀ ਕੰਪਨੀ 'ਚ ਕੰਮ ਕੁੰਮ ਹੈ ਨਹੀਂ, ਤਾਂ ਹੀ ਆਏ ਅਸੀਂ ਵਾਪਸ।
ਉਹ ਯਾਰ ਮੈਂ ਨਹੀਂ ਦੱਸਿਆ।
ਅੱਛਾ।
ਮੰਮੀ ਮੇਰੀ ਯਾਰ ਤੈਨੂੰ ਪਤਾ ਬੀਬੀ ਤਾਂ ਠਾਂ ਹੋ ਜਾਂਦਾ।
ਹੂੰ।
ਉਹ ਮੈਂ ਕਿਤੇ ਮੈਂ ਮੰਮੀ ਨੂੰ ਦੱਸਤਾ ਨਾ ਵੀ ਮੰਮੀ ਕੰਪਨੀ 'ਚ ਕੰਮ ਨਹੀਂ ਹੈਗਾ ਤੇ ਮੈਂ ਤਾਂ ਕਰਕੇ ਛੁੱਟੀ ਲੈ ਕੇ ਆਇਆ, ਤੇ ਐਵੇਂ ਬਿਮਾਰ ਸ਼ਮਾਰ ਹੋ ਜਾਣਗੇ।
ਤੂੰ ਤੇ ਮੈਨੂੰ ਲੱਗਦਾ ਕਿਤੇ ਗਿਆ ਗਿਆ ਵੀ ਨਹੀਂ ਆ। ਤੂੰ ਤੇ ਉੱਥੇ ਕਿੰਨਾ ਇੰਡੀਆ ਜਾ ਕੇ ਘੁੰਮਾ ਫਿਰਾਂਗੇ, ਇੰਜੋਏ ਕਰਾਂਗੇ, ਉੱਧਰ ਜਾਵਾਂਗੇ ਕਿਤੇ ਪਹਾੜਾਂ ਵੱਲ, ਤੇ ਤੂੰ ਤੇ ਮੇਰੇ ਹਿਸਾਬ ਨਾਲ ਘਰੇ ਰਿਹਾ ਉਦੋਂ ਦਾ, ਗਿਆ ਨਹੀਂ ਕਿਤੇ?
ਓਏ ਉੱਥੇ ਜਦੋਂ ਬੰਦਾ ਕੰਮ ਕਾਰ 'ਚ ਹੁੰਦਾ ਤੇ ਕਈ ਕੁਝ ਸੋਚਦਾ ਵਾ। ਮੈਂ ਤੇ ਜਿੱਦਣ ਦਾ ਆਇਆ ਹੀ ਨਾ, ਮੈਂ ਤੇ ਬਸ ਪੈਸੇ ਹੀ ਵੰਡਣ ਡਿਆ ਸੀ। ਆਹ ਮੇਰਾ ਕਮਰਾ ਤਿਆਰ ਕੀਤਾ ਸੀ ਭਰਾਵਾ, ਉਹਦੇ ਵੀ ਥੋੜ੍ਹੇ ਬਹੁਤੇ ਪੈਸੇ ਦਿੱਤੇ ਸੀ, ਜਿੰਨੇ ਜੋਗਾ ਹੈਗਾ ਕਰੀ ਜਾਣ ਡਿਆ।
ਹਾਂ।
ਹੁਣ ਮੈਂ ਇਹਨਾਂ ਨੂੰ ਕੀ ਦੱਸਾਂ, ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ
ਓਏ ਮਹੀਨਾ ਮਹੀਨਾ ਤੇ ਉੱਥੇ ਪਹਿਲਾਂ ਵਿਹਲੇ ਰਹੇ ਆ ਤੇ ਪੈਸੇ ਤੇ ਸਾਡੇ ਉੱਥੇ ਲੱਗ ਲੁੱਗ ਗਏ ਸੀ। ਮੈਂ ਤੇ ਚੰਗੇ ਵੇਲੇ ਪਹਿਲਾਂ ਆ ਗਿਆ, ਤੂੰ ਤੇ ਆਇਆ ਮੇਰੇ ਤੋਂ ਲੇਟ ਹੀ ਆ।
ਹੁਣ ਤੂੰ ਮੈਨੂੰ ਦੱਸ ਮੈਂ ਕੀ ਕਰਾਂ। ਮੇਰੇ ਕੋਲ ਤਾਂ ਹੁਣ ਪੈਸਾ ਧੇਲਾ ਵੀ ਕੋਈ ਨਹੀਂ ਰਹਿ ਗਿਆ। ਮੈਂ ਕਿਹਾ ਚੱਲ ਤੇਰੇ ਕੋਲ ਮੰਗਾਂਗਾ ਪੈਸਾ ਧੇਲਾ ਤੇ ਤੂੰ ਮੇਰਾ ਮਦਦ ਕਰੇ।
ਤੈਨੂੰ ਮੈਂ ਦੱਸਾਂ ਗੱਲ, ਹਾਲਾਤ ਨਾ ਮੇਰੇ ਨਾਲ ਵੀ ਇਦਾਂ ਹੀ ਹੋਣ ਡੇ ਸੀ।
ਹਾਂ। ਅੱਛਾ।
ਜਿੰਨੇ ਕ ਪੈਸੇ ਹੈਗੇ ਸੀ ਲਾ ਤੇ ਜਿਹੜਾ ਆਉਂਦਾ ਪੈਸੇ ਮੰਗੀ ਜਾਂਦਾ, ਜਿਹੜਾ ਆਉਂਦਾ ਪੈਸੇ ਮੰਗੀ ਜਾਂਦਾ।
ਹੂੰ। ਹਾਂ।
ਇੱਕ ਦੋ ਤੇ ਰਿਸ਼ਤੇਦਾਰ ਨੇ ਵੀ ਮੰਗ ਲਏ ਸੀ ਮੇਰੇ ਕੋਲ, ਮੈਂ ਉਹਨਾਂ ਨੂੰ ਵੀ ਨਾ ਕੀਤੀ।
ਅੱਛਾ।
ਤੇ ਤਾਂ ਹੀ ਮੈਂ ਨਾ ਕੰਪਨੀ ਚ ਲਾਇਆ ਈ ਫੋਨ, ਤੇ ਉਹਨਾਂ ਮੈਨੂੰ ਕਹਿ ਤਾ ਵਾ ਵੀ ਤੂੰ ਆ ਜਾ, ਤੇ ਤੂੰ ਵੀ ਇਦਾਂ ਕਰ, ਮਾਰ ਟਰਾਈ, ਇੱਥੋਂ ਨਾਲੋਂ ਉੱਥੇ ਚੰਗਾ ਹੀ ਊ।
ਹੂੰ।
ਉੱਥੇ ਜੇ 5-7 ਦਿਨ ਵਿਹਲੇ ਵੀ ਬਹਿਣਾ ਬਹਿਣਾ ਪਏਗਾ ਨਾ ਤਾਂ ਵੀ ਕੋਈ ਨਹੀਂ ਆ, ਖਰਚਾ ਤੇ ਨਹੀਂ ਆਪਣਾ ਕੋਈ ਕੋਈ ਜ਼ਿਆਦਾ ਹੁੰਦਾ, ਰਲ ਮਿਲ ਕੇ ਬੰਦਾ ਕਰ ਹੀ ਲੈਂਦਾ ਵਾ।
ਯਾਰ ਗੱਲ ਤੇ ਤੇਰੀ ਮਨਦੀਪ ਠੀਕ ਆ, ਪਰ ਮੈਂ ਤੇ 4 ਮਹੀਨੇ ਛੁੱਟੀ ਕਹਿ ਕੇ ਆਇਆ ਉਹਨਾਂ ਨੂੰ।
ਉਹ ਤੂੰ ਫੋਨ ਕਰ ਲਾ ਉਹਨਾਂ ਨੂੰ, ਕਹਿ ਦੇ ਵੀ ਕੋਈ ਮੇਰੀ ਮਜਬੂਰੀ ਆ, ਮੈਨੂੰ ਆਉਣਾ ਪੈਣਾ ਵਾ, ਜਾਂ ਬੁਲਾ ਲਓ, ਕੁਛ ਨਾ ਕੁਛ ਤੇ ਦੱਸਣਗੇ।
ਚੱਲ ਇਦਾਂ ਹੀ ਕਰਦੇ ਆ।
ਤੂੰ ਨਾ ਟਿਕਟ ਜੋਗੇ ਪੈਸੇ ਕਰ ਅਰੇਂਜ, ਤੇ ਰਮਾਨ ਨਾਲ ਟਿਕਟ ਕਰਾ ਤੇ ਮੇਰੇ ਮਗਰੇ ਆ ਜਾ।
ਉਹ ਇੰਨੇ ਕੁ ਤੇ ਮੇਰੇ ਕੋਲ ਹੋਣੇ ਹੀ ਆ, ਤੇ ਕਰ ਲੈਨੇ ਫੋਨ, ਜੇ ਮੇਰੀ ਸੈਟਿੰਗ ਹੁੰਦੀ ਹੈ ਤੇ ਇਕੱਠੇ ਚੱਲਣਾ।
ਬਸ ਠੀਕ ਆ ਫਿਰ। ਉਹ ਜੇ ਉੱਥੇ ਕੰਪਨੀ 'ਚ ਨਾ ਨਾ ਕੰਮ ਹੋਵੇਗਾ ਤੇ ਕਿਤੇ ਆਸੇ-ਪਾਸੇ ਪਤਾ ਕਰ ਲਾਂਗੇ, ਦਿਹਾੜੀ ਲਾਉਣੀ ਆ।
ਗੱਲ ਤੇ ਤੇਰੀ ਠੀਕ ਹੈ।
ਆਹ ਤੇ ਕਰ ਲਾਂਗੇ ਕੋਈ ਨਾ ਕੋਈ ਅਰੇਂਜ, ਕੋਈ ਗੱਲ ਨਹੀਂ, ਤੂੰ ਆ ਜਾ। ਤੇ ਚੱਲ ਠੀਕ ਆ, ਮੈਨੂੰ ਵੀ ਕੰਮ ਹੀ ਮਾੜਾ ਜਿਹਾ, ਤੇ ਮੈਂ ਜਾਣਾ, ਤੇ ਤੂੰ ਕਰ ਲਾ ਫੋਨ।
ਮੈਂ ਫੋਨ ਕਰਕੇ ਤੈਨੂੰ ਸ਼ਾਮੀ ਦੱਸਦਾ ਹਾਂ।
ਦੱਸ ਦੀ ਮੈਨੂੰ ਹੈਂ।
Okay okay.
ਚੱਲ ਠੀਕ।
ਯਾਰ ਜਾਂਦਾ ਜਾਂਦਾ ਆਈਡੀਆ ਤੇ ਮੈਨੂੰ ਠੀਕ ਹੀ ਦੇ ਗਿਆ ਵਾ। ਇੱਥੇ ਕਿਉਂ ਮੈਂ ਉਜੜਨ ਡਿਆ ਵਾਂ? ਇਹ ਨਾ ਚੰਗਾ ਜਿਹੜੇ ਪੈਸੇ ਮੇਰੇ ਕੋਲ ਆ ਤੇ ਮੈਂ ਉੱਥੇ ਰਹਿ ਲੈਣਾ। ਮੈਨੂੰ ਲੱਗਦਾ ਉੱਥੇ ਟੈਨਸ਼ਨ ਘੱਟ ਆ ਤੇ ਘਰ ਆ ਕੇ ਟੈਨਸ਼ਨ ਜ਼ਿਆਦਾ ਹੈ। ਕੋਈ ਨਹੀਂ, ਕੋਈ ਨਹੀਂ, ਮੈਂ ਘਰੇ ਗੱਲ ਕਰਕੇ ਨਾ ਦੱਸਦਾ ਤੈਨੂੰ। Okay okay. ਉਹ ਮੰਮੀ, ਉਹ ਉਦਣ ਮੁੰਡਾ ਨਹੀਂ ਆਇਆ ਮਨਦੀਪ?
ਅੱਛਾ।
ਆ ਉਹਦਾ ਫੋਨ ਆਉਣ ਡਿਆ ਵਾ।
ਕੀ ਕਹਿੰਦਾ?
ਤੇ ਉਹ ਚੱਲਿਆ ਵਾਪਸ, ਤੇ ਮੈਂ ਵੀ ਕੰਪਨੀ ਨੂੰ ਮੈਸੇਜ ਮਾਰਿਆ ਤੇ ਉਹ ਕਹਿੰਦੇ ਤੁਸੀਂ ਆ ਜਾਓ ਵਾਪਸ। ਤੇ ਦੱਸੋ ਕਿੱਦਾਂ ਕਰਾਂ ਮੈਂ?
ਤੇ ਤੂੰ ਤੇ ਚੀਤੇ ਹੁਣ ਆਇਆ ਸੀ ਤੇ ਮੈਂ ਕਿਹਾ ਸੀ ਤੇਰਾ ਵਿਆਹ ਵੂ ਕਰਦੇ ਆ, ਅਸੀਂ ਤੇ ਕਮਰਾ ਕੁਮਰਾ ਤੇਰਾ ਤਿਆਰ ਕਰਾਉਣ ਡਏ ਆ, ਤੇ ਤੂੰ ਕਾਹਲਾ ਵੀ ਪੈ ਗਿਆ ਜਾਣ ਨੂੰ। ਮੈਂ ਤੇ ਕਿਹਾ 2-3 ਮਹੀਨੇ ਰਹੇਗਾ।
ਉਹ ਮੰਮੀ, ਕਾਹਲੇ ਵਾਲੀ ਗੱਲ ਨਹੀਂ ਆ, ਮੇਰਾ ਵੀ ਦਿਲ ਕਰਦਾ ਰਹਿਣ ਨੂੰ, ਮੇਰਾ ਕਿੱਥੇ ਦਿਲ ਕਰਦਾ ਬਾਹਰ ਜਾਣ ਨੂੰ। ਪਰ ਮਸਲਾ ਇਹ ਆ ਵੀ ਇੱਕ ਵਾਰੀ ਕੰਪਨੀ ਛੱਡਦੀ ਹੈ ਨਾ, ਮੁੜ ਕੇ ਕੰਪਨੀ ਨਾ ਵੀਜ਼ਾ ਵਧਾਉਂਦੀ ਆ ਤੇ ਨਾ ਦੂਜੀ ਕੰਪਨੀ 'ਚ ਕੰਮ ਮਿਲਦਾ। ਤੇ ਮੈਂ ਕਹਿੰਦਾ ਐਵੇਂ ਕਿਤੇ ਇੱਥੇ ਨਾ ਰਹਿ ਜਾਈਏ ਤੇ ਟਾਈਮ ਨਾਲ ਆਪਣੇ ਉੱਥੇ ਪਹੁੰਚਾਂ।
ਚੱਲ ਵੇਖ ਲੈ ਹੁਣ ਬਾਹਰ ਦਾ ਤੇ ਫਿਰ ਤੈਨੂੰ ਹੀ ਪਤਾ, ਸਾਨੂੰ ਥੋੜੀ ਪਤਾ ਕੁਛ। ਜਿੱਦਾਂ ਤੈਨੂੰ ਚੰਗਾ ਲੱਗਦਾ ਕਰ ਲਾ ਫਿਰ।
ਕਿਉਂਕਿ ਮੰਮੀ ਅੱਜ ਵੀ ਜਾਣਾ, ਕੱਲ ਵੀ ਜਾਣਾ, ਮਹੀਨਾ ਹੋਰ ਰਹਿ ਲਾਂਗਾ ਤੇ ਕੀ ਫਰਕ ਪੈ ਜਾਣਾ। ਤੇ ਬਾਕੀ ਵਿਆਹ ਵਿਊਹ ਦੀ ਕੋਈ ਗੱਲ ਨਹੀਂ, ਸਾਲ ਨੂੰ ਆਇਆ ਖੜਾ ਤੇ ਸਾਲ ਨੂੰ ਕਰ ਲਾਂਗੇ। ਤੇ ਜੇ ਉਹ ਮੇਰੇ ਤੋਂ ਪਹਿਲੇ ਕਿਤੇ ਰਾਹੁਲ ਦਾ ਹੋਊਗਾ ਤੇ ਤੁਸੀਂ ਉਹਦਾ ਵੇਖ ਲਿਓ।
ਰਾਹੁਲ ਦਾ ਤੇਰੇ ਤੋਂ ਪਹਿਲਾਂ ਕਰ ਦੇਣਾ, ਤੇਰਾ ਕਰਾਂਗੇ ਫੇਰ ਹੀ ਰਾਹੁਲ ਦਾ ਕਰਾਂਗੇ।
ਹਾਂ, ਉਹ ਤੇ ਹੈ ਵਾ। ਮੈਨੂੰ ਫਿਰ ਦੱਸੋ, ਮੈਂ ਕਰਾ ਲਾਂ ਟਿਕਟ?
ਕਰਾ ਲਾ ਫਿਰ, ਜੋ ਕਹਿਣਾ ਵਾ ਤੇ ਫਿਰ ਚੱਲ ਜਾ ਹੁਣ, ਫਿਰ ਕੀ ਕਰਨਾ ਵਾ।
ਚਲੋ ਠੀਕ ਆ, ਮੈਂ ਸੋਚਣ ਡਿਆ ਵੀ ਆਹੀ ਮੈਂ ਸੋਚਣ ਡਿਆ ਆਹੀ ਹਫਤੇ ਦੀ ਕਰਾ ਲਾਂ ਫਿਰ ਟਿਕਟ।
ਇੱਥੇ ਵੀ ਫਿਰ ਕੀ ਕਰਨਾ ਵਿਹਲੇ ਨੇ। ਕਰਾ ਲਾ।
ਚਲੋ ਠੀਕ ਆ, ਫਿਰ ਮੈਂ ਪਤਾ ਕਰਦਾ ਆਨਲਾਈਨ ਜੇ ਆਹ ਹਫਤੇ ਦੀ ਕਿਤੇ ਮਿਲ ਜੇ ਤੇ।
ਆਹ ਵੇਖ ਲਾ ਜੇ ਮਿਲਦੀ ਆ ਤੇ। ਪਤਾ ਨਹੀਂ ਇਹਨੂੰ ਕੀ ਗੱਲ ਹੋ ਗਈ ਆ। ਇਹ ਤੇ ਜਿੱਦਣ ਆਇਆ ਖੁਸ਼ ਹੀ ਬੜਾ ਸੀ, ਮੰਮੀ ਮੈਂ 6 ਮਹੀਨੇ ਰਹਿਣਾ ਵਾ, ਤੇ ਹੁਣੇ ਮਹੀਨੇ 'ਚ ਹੀ ਕਾਹਲਾ ਪੈ ਗਿਆ ਵੀ ਮੈਂ ਜਾਣਾ ਵਾਪਸ। ਕਿਤੇ ਇਹਨਾਂ ਨਿੱਕਿਆ ਤੇ ਨਹੀਂ ਕੋਈ ਗੱਲਬਾਤ ਕਰਤੀ? ਜਿੱਦਣ ਦਾ ਆਇਆ ਨਾ ਕਿਤੇ ਬਾਹਰ ਘੁੰਮਣ ਫਿਰਨ ਗਏ ਆ, ਨਾ ਮੈਂ ਕਿਤੇ ਇਕੱਠੇ ਬੈਠੇ ਵੇਖੇ ਆ। ਪਤਾ ਨਹੀਂ ਕੀ ਗੱਲ ਹੋ ਗਈ, ਮੈਨੂੰ ਤੇ ਸਮਝ ਨਹੀਂ ਲੱਗੀ। ਐਡੀ ਛੇਤੀ ਕਿਉਂ ਕਾਹਲਾ ਪੈ ਗਿਆ ਵੀ ਮੈਂ ਚੱਲਿਆ ਵਾਂ।
ਚਲੋ ਠੀਕ ਆ ਫਿਰ ਮੰਮੀ, ਹੋ ਗਿਆ ਟਾਈਮ, ਤੁਹਾਡਾ ਤਾਂ ਕੰਮ ਹੀ ਨਹੀਂ ਮੁੱਕਣ ਡਿਆ।
ਚੱਲਿਆ ਵਾਂ। ਕੰਮ ਪੁੱਤ ਹੁਣ ਫਿਰ ਕਰਨਾ ਹੀ ਆ ਮੈਂ ਤਾਂ ਹੀ ਤੇ ਕਿਹਾ ਸੀ ਤੂੰ ਵਿਆਹ ਕਰਾ ਲਾ ਤੇ ਤੂੰ ਤੇ ਭੱਜ ਚੱਲਿਆ ਵਾ।
ਦੋ ਆਸ਼ੀਰਵਾਦ ਮੈਂ ਫਿਰ ਮਾਰ। ਉਹ ਕੀ ਕਰੀਏ ਮੰਮੀ, ਫਿਰ ਜਾਣਾ ਵੀ ਪੈਣਾ ਹੀ ਆ, ਤੁਹਾਨੂੰ ਪਤਾ।
ਚੱਲ ਠੀਕ ਆ ਫਿਰ।
ਨੌਕਰੀਆਂ ਕਿੱਥੇ ਮਿਲਦੀਆਂ, ਜੇ ਇੱਥੇ ਸਾਨੂੰ ਕੰਮ ਮਿਲਦੇ ਹੋਣ ਤੇ ਅਸੀਂ ਕੀ ਕਰਨਾ ਦੂਰ ਜਾ ਕੇ।
ਹਾਂ। ਆ ਕੀ ਲੋੜ ਆ ਬਾਹਰ ਭੱਜਣ ਦੀ।
ਹਾਂ, ਤੇ ਡੈਡੀ ਨੂੰ ਸਵੇਰੇ ਮੈਂ ਮਿਲਿਆ ਸੀ, ਦੱਸਤਾ ਸੀ ਮੈਂ ਡੈਡੀ ਨੂੰ।
ਅੱਛਾ, ਹਾਂ ਤੇ ਮੁੰਡੇ ਵੀ ਨਹੀਂ ਗਏ ਘਰ, ਉਹ ਵੀ ਦੋਵੇਂ ਗਏ ਆ।
ਹਾਂ। ਕੋਈ ਗੱਲ ਨਹੀਂ ਮੰਮੀ, ਅੱਜ ਕੱਲ੍ਹ ਫੋਨਾਂ ਤੇ ਝੱਟ ਗੱਲਾਂ ਹੋ ਜਾਂਦੀਆਂ ਨੇ।
ਆਹੋ, ਚੱਲ ਕੋਈ ਗੱਲ ਨੀ। ਆਹੋ, ਉਹ ਤੇ ਹੁੰਦੀ ਰਹਿੰਦੀ ਆ।
ਚਲੋ ਠੀਕ ਆ, ਧਿਆਨ ਰੱਖਿਓ ਹੈਂ ਆਪਣਾ।
ਠੀਕ ਆ।
ਫੋਨ ਫਾਨ ਕਰੀਂ ਜਾ ਕੇ।
ਹਾਂ ਹਾਂ, ਕਰਾਂਗਾ ਕਰਾਂਗਾ।
ਹਾਂ ਮੰਮੀ, ਬੈਠੇ ਜੇ?
ਆਹੋ, ਬੈਠੀ ਆ।
ਹੋਰ ਮਨਜੋਤ ਕਿੱਥੇ ਜੇ?
ਮਨਜੋਤ ਕਿਤੇ ਬਾਹਰ ਗਿਆ ਹੋਣਾ ਵਾ।
ਅੱਛਾ ਅੱਛਾ, ਤੇ ਜੀਤਾ ਭਾ ਨਹੀਂ ਲੱਭਣ ਡਿਆ?
ਜੀਤਾ ਭਾ ਤੇ ਚਲ ਗਿਆ।
ਹੈਂ, ਚਲ ਗਿਆ?
ਹੂੰ।
ਕੀ ਗੱਲ ਹੋਈ ਸੀ?
ਗੱਲ ਕੋਈ ਵੀ ਨਹੀਂ, ਕਹਿੰਦਾ ਮੰਮੀ ਮੈਂ ਜਾਣਾ ਕੰਪਨੀ 'ਚ, ਮੈਂ ਫੋਨ ਕੀਤਾ, ਉਹ ਸੱਦਣ ਡਏ ਆ, ਤੇ ਉਹਨੇ ਟਿਕਟ ਕਰਾਈ ਸੀ, ਹਫਤਾ ਹੋ ਗਿਆ ਸੀਗਾ।
ਅੱਛਾ।
ਹੂੰ, ਮਿਲ ਕੇ ਨਹੀਂ ਗਿਆ ਤੂੰ ਸਵੇਰੇ?
ਸਵੇਰੇ ਤਾਂ ਮਿਲਿਆ ਸੀ, ਪਰ ਉਹਨੇ ਦੱਸਿਆ ਥੋੜੀ ਵੀ ਮੈਂ ਜਾਣਾ ਵਾ।
ਕਿਤੇ ਤੂੰ ਤੇ ਨਹੀਂ ਕੁਛ ਗੱਲਬਾਤ ਕੀਤੀ ਉਹਦੇ ਨਾਲ?
ਮੰਮੀ, ਗੱਲਬਾਤ ਮੈਂ ਕੋਈ ਨਹੀਂ ਕੀਤੀ, ਬਸ ਇਹਨੇ ਇਹੋ ਗੱਲ ਕਹੀ ਸੀ ਵੀ ਮੇਰੀ ਕਿਉਂ ਨਹੀਂ ਗੱਲ ਬਣਦੀ, ਮੇਰੇ ਵੀ ਤੂੰ ਪੇਪਰ ਲਾਏ ਸੀਗੇ, ਤੇ ਬਸ ਇਹੋ ਗੱਲ ਕੀਤੀ ਜਾਂ ਮਤਲਬ ਵੀ ਕੋਲ ਥੋੜੇ ਜਿਹੇ ਪੈਸੇ ਮੰਗੇ ਸੀਗੇ।
ਆਹੋ, ਤੇ ਤੁਸੀਂ ਉਹਨੂੰ ਪਰੇਸ਼ਾਨ ਕਰ ਛੱਡਿਆ। ਨਿੱਕਾ ਉਹਦੇ ਕੋਲ ਆਈਫੋਨ ਮੰਗਦਾ ਸੀਗਾ।
ਅੱਛਾ।
ਇੰਨੇ ਉਹ ਕਿੰਨੇ ਕੁ ਨੋਟ ਛਾਪ ਕੇ ਲਿਆਇਆ ਸੀ ਤੁਹਾਡੇ ਵਾਸਤੇ, ਤੈਨੂੰ ਵੀ ਲੈ ਜਾਊਗਾ। ਉਹਦਾ ਕਿਹੜਾ ਛੇਤੀ ਨਾਲ ਬਣ ਗਿਆ ਸੀ ਕੰਮ, ਟਾਈਮ ਤੇ ਲੱਗਦਾ ਹੀ ਆ ਨਾ ਬਾਹਰ ਜਾਣ ਨੂੰ।
ਉਹ ਮੰਮੀ, ਅਸੀਂ ਵੀ ਜ਼ਿਆਦਾ ਉਹਦੇ ਮਗਰ ਪੈ ਗਏ ਹਾਂ।
ਤੇ ਤਾਂ ਹੀ ਤੇ ਉਹ ਚਲ ਗਿਆ, ਉਹਨੇ 6 ਮਹੀਨੇ ਰਹਿਣਾ ਸੀਗਾ ਤੇ ਇੱਕੋ ਮਹੀਨਾ ਰਹਿ ਕੇ ਚਲ ਗਿਆ ਵਾ। ਮੈਨੂੰ ਤੇ ਆਪ ਇਹੋ ਪਰੇਸ਼ਾਨੀ ਵੀ ਏਡੀ ਛੇਤੀ ਕਿਉਂ ਚਲ ਗਿਆ ਵਾ।
ਪਤਾ ਨਹੀਂ ਉਹਨੂੰ ਗੁੱਸਾ ਨਾ ਕਰ ਗਿਆ ਹੋਏ।
ਕੀ ਪਤਾ ਗੁੱਸਾ ਕਰ ਗਿਆ ਕਿ ਕੀ ਕੀਤਾ।
ਚਲੋ ਜਾਂ ਇਦਾਂ ਕਰਦੇ ਆ ਵੀ ਉਹਨੂੰ ਫੋਨ ਕਰਦਾ ਵਾਂ ਮੈਂ ਤਾਂ ਨਾਲੇ ਮਨਜੋਤ ਬਹਿ ਕੇ ਤੇ ਉਹਦੇ ਕੋਲ ਮਾਫੀ ਮੰਗਦੇ ਆ।
ਕਰ ਲਈ, ਕੀ ਪਤਾ।
ਚਲੋ ਮੰਮੀ ਜੀ, ਕੋਈ ਨਹੀਂ, ਕਰੋ ਤੁਸੀਂ ਵੀ ਮੈਨੂੰ ਮਾਫ ਤੇ ਮਨਜੋਤ ਨੂੰ ਮੈਂ ਸਮਝਾ ਦਿੰਦਾ ਵਾਂ ਵੀ ਗਾਂਹ ਤੋਂ ਅਸੀਂ ਇਹੋ ਜਿਹੀ ਗਲਤੀ ਨਹੀਂ ਕਰਦੇ।
ਆਹੋ, ਚੱਲ ਜੇ ਆਇਆ ਤੇ ਉਹਨੂੰ 4 ਦਿਨ ਘਰ ਰਹਿਣ ਦਿੰਦੇ। ਉਹ ਫੇਰ ਉੱਥੇ ਧੱਕੇ ਖਾਣ ਚਲ ਗਿਆ ਵਾ। ਧੱਕੇ ਹੀ ਆ ਉੱਥੇ, ਕੀ ਆ ਬਾਹਰ।
ਠੀਕ ਗੱਲ ਆ।
ਚੱਲ ਕੋਈ ਨਹੀਂ, ਹੁਣ ਤੇ ਚਲ ਗਿਆ, ਹੁਣ ਕੀ ਆ ਉੱਥੇ।
ਕੋਈ ਨੀ ਮੰਮੀ, ਮੰਗਦੇ ਅੱਜ ਸ਼ਾਮੀ ਉਹਨੂੰ ਫੋਨ ਕਰ ਲੈਂਦੇ ਆ ਤੇ ਫੋਨ ਤੇ ਮਾਫੀ ਮੰਗ ਲੈਂਦੇ ਆ।
ਠੀਕ ਆ।
ਚਲੋ ਠੀਕ ਆ ਮੰਮੀ।